ਚਾਰ ਫਰਵਰੀ ਦੋ ਹਜ਼ਾਰ ਉੱਨੀ, Rajasthan Rajasthan ਦਾ ਜ਼ਿਲ੍ਹਾ ਅਲਵਰ, ਅਲਵਰ ਜ਼ਿਲ੍ਹੇ ਦੇ ਅਧੀਨ ਪੈਂਦਾ ਸੰਗਵਾੜਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਕਾਲ ਆਉਂਦੀ ਹੈ ਰਾਤ ਦੇ ਸਮੇਂ ਤਿੰਨ ਤਰੀਕ ਨੂੰ, ਤੇ ਕਿਹਾ ਜਾਂਦਾ ਵੀ ਇੱਥੇ ਇੱਕ ਖਾਈ ਦੇ ਵਿੱਚ ਗੱਡੀ ਪਲਟੀ ਹੋਈ ਹੈ ਤੇ ਇੱਕ ਨੇੜੇ ਹੀ ਔਰਤ ਦੀ ਲਾਸ਼ ਪਈ ਹੈ, ਵੀ ਐਕਸੀਡੈਂਟ ਹੋਇਆ। ਹੁਣ ਜਦੋਂ ਪੁਲਿਸ ਇਹ ਗੱਲ ਸੁਣਦੀ ਹੈ ਤਾਂ ਪੁਲਿਸ ਪਾਰਟੀ ਫੌਰਨ ਮੌਕੇ ਤੇ ਪਹੁੰਚਦੀ ਹੈ ਤੇ ਦੇਖਣ ਤੇ ਪਤਾ ਲੱਗਦਾ ਵੀ ਇਹ ਕੋਈ ਐਕਸੀਡੈਂਟ ਕੇਸ ਹੈ। ਪੁਲਿਸ ਹੁਣ ਜਿਵੇਂ ਜਿਵੇਂ ਨੇੜੇ ਜਾਂਦੀ ਹੈ ਗੱਡੀ ਦੇ ਤੇ ਉਸ ਲਾਸ਼ ਦੇ, ਪੁਲਿਸ ਦੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਹੁਣ ਉਹਨਾਂ ਨੂੰ ਜਿਹੜਾ ਕੇਸ ਪਹਿਲੀ ਵਾਰ ਦੇਖਣ ਤੇ ਲੱਗਦਾ ਸੀ ਵੀ ਇੱਕ ਐਕਸੀਡੈਂਟਲ ਕੇਸ ਹੈ, ਹੁਣ ਉਹਨਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਮਾਮਲਾ ਕੁਝ ਹੋਰ ਹੈ, ਕਿਉਂਕਿ ਜਿਹੜੀ ਗੱਡੀ ਪਲਟੀ ਹੁੰਦੀ ਹੈ ਉਹਦਾ ਨਾ ਤਾਂ ਕੋਈ ਸ਼ੀਸ਼ਾ ਟੁੱਟਿਆ ਹੁੰਦਾ, ਨਾ ਅੱਗੋਂ ਜਾਂ ਪਿੱਛੋਂ ਕਿਸੇ ਨੇ ਉਹਨੂੰ ਹਿੱਟ ਕੀਤਾ ਹੁੰਦਾ, ਤੇ ਜਿੱਥੇ ਮੌਕੇ ਵਾਲੀ ਜਗ੍ਹਾ ਤੇ ਕੋਈ ਟਾਇਰਾਂ ਦੇ ਨਿਸ਼ਾਨ, ਕੋਈ ਬ੍ਰੇਕਾਂ ਦੇ ਨਿਸ਼ਾਨ, ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਐਵੇਂ ਲੱਗਦਾ ਸੀ ਵੀ ਗੱਡੀ ਨੂੰ ਬੜੇ ਪਿਆਰ ਦੇ ਨਾਲ ਪਲਟਾਇਆ ਗਿਆ ਹੋਵੇ। ਤੇ ਜਿਹੜੀ ਔਰਤ ਸੀ ਉਹਦੀ ਮੌਤ ਹੋ ਚੁੱਕੀ ਸੀ, ਉਹਦੇ ਸਿਰ ਦੇ ਵਿੱਚ ਬਹੁਤ ਗਹਿਰੀ ਸੱਟ ਸੀ। ਹੁਣ ਦੇਖਣ ਤੇ ਲੱਗਦਾ ਵੀ ਜੇ ਸੱਟ ਵੱਜੀ ਤਾਂ ਗੱਡੀ ਦੇ ਵਿੱਚ ਵੱਜੀ, ਗੱਡੀ ਦੇ ਵਿੱਚ ਨਾ ਕੋਈ ਖੂਨ ਦਾ ਨਿਸ਼ਾਨ, ਨਾ ਕਿਤੇ ਸਿਰ ਦੇ ਟਕਰਾਣ ਦਾ ਨਿਸ਼ਾਨ। ਪੁਲਿਸ ਨੂੰ ਮਾਮਲਾ ਦੇਖਣ ਤੇ ਹੀ ਲੱਗਦਾ ਵੀ ਇਹ Murder ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਗੱਡੀ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਜਿਹੜੀ ਲਾਸ਼ ਹੁੰਦੀ ਹੈ ਉਹਨੂੰ ਮੋਰਚਰੀ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਹੁਣ ਪੁਲਿਸ ਨੇੜੇ ਤੇੜੇ ਸਾਰੇ ਥਾਣਿਆਂ ਦੇ ਵਿੱਚ ਇਤਲਾਹ ਕਰਦੀ ਹੈ ਵੀ ਕੋਈ ਕਿਤੇ ਮਿਸਿੰਗ ਰਿਪੋਰਟ ਹੋਵੇ ਕਿਸੇ ਔਰਤ ਦੀ ਤਾਂ ਉਹ ਜ਼ਰੂਰ ਕੰਟੈਕਟ ਕਰੇ। ਦੂਜੇ ਪਾਸੇ ਗੱਡੀ ਹੁਣ ਇਹਦੇ ਨੰਬਰ ਤੋਂ ਵੀ ਦੇਖਦੀ ਹੈ ਪੁਲਿਸ ਵੀ ਇੱਥੋਂ ਵੀ ਪੜਤਾਲ ਕੀਤੀ ਜਾ ਸਕਦੀ ਹੈ। ਪਰ ਚਾਰ ਤਰੀਕ ਦੋ ਹਜ਼ਾਰ ਉੱਨੀ ਨੂੰ ਸੰਗਵਾੜਾ ਪੁਲਿਸ ਸਟੇਸ਼ਨ ਦੇ ਵਿੱਚ ਹੀ ਇੱਕ ਔਰਤ ਪਹੁੰਚਦੀ ਹੈ ਜਿਹਦਾ ਨਾਮ ਹੁੰਦਾ ਚਾਰੂਲਤਾ। ਉਹਦਾ ਕਹਿਣਾ ਹੁੰਦਾ ਵੀ ਮੇਰੀ ਭੈਣ ਜਿਹਦਾ ਨਾਮ ਰਿਚਾ ਸ਼ਰਮਾ ਹੈ, ਉਹ ਕੱਲ ਘਰੋਂ ਗਈ ਸੀ, ਆਪਣੀ ਬੇਟੀ ਨੂੰ ਕਹਿ ਕੇ ਗਈ ਸੀ ਵੀ ਮੈਂ ਇੱਕ ਘੰਟੇ ਤੱਕ ਵਾਪਸ ਆ ਰਹੀ ਹਾਂ, ਪਰ ਨਾ ਤਾਂ ਮੁੜ ਕੇ ਵਾਪਸ ਆਈ। ਅਸੀਂ ਪੂਰਾ ਲੱਭਿਆ ਉਹਨੂੰ, ਜਿੱਥੇ ਜਿੱਥੇ ਲੱਭ ਸਕਦੇ ਸੀ, ਉਹਦਾ ਫੋਨ ਟਰਾਈ ਕੀਤਾ, ਫੋਨ ਸਵਿਚ ਆਫ ਹੈ ਤੇ ਉਹ ਕਿਸੇ ਨੂੰ ਵੀ ਨਹੀਂ ਪਤਾ ਉਹ ਕਿੱਥੇ ਹੈ ਕਿੱਥੇ ਨਹੀਂ। ਤੇ ਹੁਣ ਅਸੀਂ ਥੱਕ ਹਾਰ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਏ ਹਾਂ। ਪੁਲਿਸ ਜਦੋਂ ਇਹ ਗੱਲ ਸੁਣਦੀ ਹੈ ਤਾਂ ਉਹਨਾਂ ਨੂੰ ਕੱਲ੍ਹ ਹੀ ਇੱਕ ਲਾਸ਼ ਮਿਲੀ ਸੀ। ਹੁਣ ਪੁਲਿਸ ਫਟਾਫਟ ਉਹਨੂੰ ਲੈ ਕੇ ਮੋਰਚਰੀ ਦੇ ਵਿੱਚ ਜਾਂਦੀ ਹੈ। ਹਾਲਾਂਕਿ ਚਿਹਰਾ ਬਹੁਤ ਬੁਰੀ ਤਰੀਕੇ ਨਾਲ ਵਿਗੜਿਆ ਹੁੰਦਾ, ਪਰ ਉਹਦੇ ਕੱਪੜਿਆਂ ਤੋਂ ਜੋ ਕੁਛ ਉਹਨੇ ਅੰਗੂਠੀ, ਮਾਲਾ ਵਗੈਰਾ ਜੋ ਵੀ ਪਹਿਨਿਆ ਹੋਇਆ ਸੀ, ਉਹ ਪਹਿਚਾਨ ਲੈਂਦੀ ਹੈ ਵੀ ਇਹ ਮੇਰੀ ਭੈਣ ਰਿਚਾ ਸ਼ਰਮਾ ਹੀ ਹੈ। ਹੁਣ ਇਹ ਸਭ ਤੋਂ ਵੱਡੀ ਜਿਹੜੀ ਮੁਸੀਬਤ ਸੀ, ਪੁਲਿਸ ਨੂੰ ਪਤਾ ਲੱਗ ਚੁੱਕਿਆ ਸੀ ਵੀ ਇਹ ਲਾਸ਼ ਹੈ ਕਿਹਦੀ ਹੈ। ਹੁਣ ਪੁਲਿਸ ਫਿਰ ਜਿਹੜੀ ਚਾਰੂਲਤਾ ਹੁੰਦੀ ਉਹ ਤੋਂ ਵਿਸਤਾਰ ਨਾਲ ਪੁੱਛਦੀ ਹੈ ਵੀ ਮਾਮਲਾ ਕੀ ਹੈ, ਸਾਰਾ ਕੁਝ ਸਾਨੂੰ ਵਿਸਥਾਰ ਨਾਲ ਦੱਸੋ, ਵੀ ਇਹ ਜਿਹੜੀ ਰਿਚਾ ਸ਼ਰਮਾ ਹੈ ਇਹਦੇ ਬਾਰੇ ਪੂਰੀ ਸਾਨੂੰ ਜਾਣਕਾਰੀ ਚਾਹੀਦੀ ਹੈ।
ਹੁਣ ਚਾਰੂ ਲਤਾ ਦੱਸਣਾ ਸ਼ੁਰੂ ਕਰਦੀ ਹੈ, ਆਪਣੇ ਪਿਓ ਬਾਰੇ ਦੱਸਦੀ ਹੈ, ਆਪਣੇ ਪਰਿਵਾਰ ਬਾਰੇ ਦੱਸਦੀ ਹੈ, ਜਿਹੜਾ ਕਿ ਕਾਫੀ ਅਮੀਰ ਹੁੰਦਾ, ਜਿਨ੍ਹਾਂ ਕੋਲ ਬਹੁਤ ਪ੍ਰਾਪਰਟੀ ਹੁੰਦੀ ਹੈ। ਤੇ ਰਿਚਾ ਦਾ ਵਿਆਹ ਕਰੀਬ ਦੋ ਹਜ਼ਾਰ ਪੰਜ ਛੇ ਦੇ ਵਿੱਚ ਇੱਕ ਸ਼ਖਸ ਨਾਲ ਹੁੰਦਾ ਹੈ। ਉਸ ਤੋਂ ਬਾਅਦ ਜਦੋਂ ਵਿਆਹ ਹੁੰਦਾ, ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹੁਤੀ ਬਣਦੀ ਨਹੀਂ, ਪਰ ਉਸੇ ਦੌਰਾਨ ਰਿਚਾ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ ਤੇ ਦੋ ਹਜ਼ਾਰ ਬਾਰਾਂ ਤੱਕ ਜਾਂਦੇ ਜਾਂਦੇ ਇਹਨਾਂ ਦਾ ਆਪਸ ਦੇ ਵਿੱਚ ਤਲਾਕ ਹੋ ਜਾਂਦਾ ਹੈ। ਤਲਾਕ ਹੋਣ ਤੋਂ ਬਾਅਦ ਰਿਚਾ ਵਾਪਸ ਆਪਣੇ ਪਿਓ ਦੇ ਘਰ ਆ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਪਿਓ ਨੂੰ ਹੁੰਦਾ ਹੈ ਵੀ ਇੱਕ ਮੇਰੀ ਬੇਟੀ ਜਿਹੜੀ ਹੈ ਉਹਦਾ ਤਲਾਕ ਹੋ ਚੁੱਕਿਆ ਹੈ, ਅੱਗੋਂ ਉਹਦੇ ਕੋਲ ਵੀ ਇੱਕ ਛੋਟੀ ਜਿਹੀ ਬੇਟੀ ਹੈ, ਵੀ ਕੀ ਕਰੇਗੀ ਆਪਣੀ ਜ਼ਿੰਦਗੀ ਦੇ ਵਿੱਚ, ਤੇ ਇੱਕ ਬੇਟੀ ਇਹਦੇ ਕੋਲ ਹੈ, ਇਹਨੂੰ ਅਪਣਾਏਗਾ ਕੌਣ? ਉਹਨਾਂ ਕੋਲ ਪ੍ਰਾਪਰਟੀ ਬਹੁਤ ਹੁੰਦੀ ਹੈ, ਆਪਣੀ ਇੱਕ ਪ੍ਰਾਪਰਟੀ ਦਾ ਕਾਫੀ ਵੱਡਾ ਹਿੱਸਾ ਜਿਹੜੀ ਆਪਣੀ ਬੇਟੀ ਰਿਚਾ ਦੇ ਨਾਮ ਕਰਵਾ ਦਿੰਦੇ ਨੇ। ਉਸ ਤੋਂ ਚਾਰ ਸਾਲ ਬਾਅਦ ਫਿਰ ਜਿਹੜੀ ਰਿਚਾ ਹੁੰਦੀ ਹੈ, ਇਹਦੀ ਮੁਲਾਕਾਤ ਹੁੰਦੀ ਹੈ ਇੱਕ ਪ੍ਰੀਕਸ਼ਿਤ ਨਾਮ ਦੇ ਵਿਅਕਤੀ ਨਾਲ, ਜਿਹੜਾ ਕਿ ਮੁੰਬਈ ਦਾ ਰਹਿਣ ਵਾਲਾ ਹੁੰਦਾ। ਉਸ ਤੋਂ ਬਾਅਦ ਇਹਨਾਂ ਦਾ ਹੌਲੀ-ਹੌਲੀ ਮੇਲ ਜੋਲ ਹੁੰਦਾ, ਮੇਲ ਜੋਲ ਪਿਆਰ ਦੇ ਵਿੱਚ ਬਦਲਦਾ। ਉਸ ਤੋਂ ਬਾਅਦ ਰਿਚਾ ਤੇ ਪ੍ਰੀਕਸ਼ਿਤ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਕਰਾ ਲੈਂਦੇ ਨੇ। ਇਹ ਰਿਚਾ ਦੀ ਦੂਜੀ ਸ਼ਾਦੀ ਹੁੰਦੀ ਹੈ। ਦੂਜੇ ਪਾਸੇ ਜਿਹੜਾ ਪ੍ਰੀਕਸ਼ਿਤ ਹੁੰਦਾ, ਉਹਦਾ ਵੀ ਇਹ ਦੂਜਾ ਵਿਆਹ ਹੁੰਦਾ। ਰਿਚਾ ਦਾ ਤਲਾਕ ਹੋ ਚੁੱਕਿਆ ਹੁੰਦਾ, ਪਰ ਪ੍ਰੀਕਸ਼ਿਤ ਦਾ ਤਲਾਕ ਨਹੀਂ ਹੋਇਆ ਹੁੰਦਾ ਤੇ ਨਾ ਹੀ ਉਹਦੀ ਘਰਵਾਲੀ ਮਰੀ ਹੁੰਦੀ ਹੈ। ਉਹਦੀ ਘਰਵਾਲੀ ਨੂੰ ਕੈਂਸਰ ਹੁੰਦਾ, ਪਰ ਉਹ ਲਾਸਟ ਸਟੇਜ ਦੇ ਵਿੱਚ ਹੁੰਦੀ ਹੈ ਤੇ ਡਾਕਟਰਾਂ ਨੇ ਉਹਨੂੰ ਜਵਾਬ ਦਿੱਤਾ ਹੁੰਦਾ। ਹੁਣ ਵਿਆਹ ਤੋਂ ਬਾਅਦ ਜਿਹੜੀ ਰਿਚਾ ਹੁੰਦੀ ਹੈ, ਉਹ ਬੰਬੇ ਚਲੀ ਜਾਂਦੀ ਹੈ, ਉੱਥੇ ਉਹਦੇ ਨਾਲ ਰਹਿਣਾ ਸ਼ੁਰੂ ਕਰਦੀ ਹੈ। ਪਰ ਉਹ ਜਿਹੜਾ ਪਤੀ ਹੁੰਦਾ, ਜਿਹੜੀ ਪਹਿਲੀ ਪਤਨੀ ਹੁੰਦੀ ਹੈ, ਉਹ ਲਾਸਟ ਸਟੇਜ ਦੇ ਵਿੱਚ ਹੁੰਦੀ ਹੈ, ਉਹਦੀ ਵੀ ਪੂਰੀ ਸੇਵਾ ਕਰਦਾ ਹੁੰਦਾ। ਤੇ ਫਿਰ ਜਿਹੜੀ ਰਿਚਾ ਹੁੰਦੀ ਹੈ, ਫਿਰ ਵਾਪਸ ਆ ਕੇ ਇੱਥੇ ਰਹਿਣਾ ਸ਼ੁਰੂ ਕਰਦੀ ਹੈ। ਇਹਦੀ ਕਿਉਂਕਿ ਬੇਟੀ ਇੱਥੇ ਨਾਨਾ ਨਾਨੀ ਦੇ ਕੋਲ ਸੀ, ਇੱਥੇ ਪੜ੍ਹਦੀ ਹੁੰਦੀ ਹੈ, ਫਿਰ ਸੰਗਵਾੜਾ ਆ ਜਾਂਦੀ ਹੈ, ਇੱਥੇ ਰਹਿਣਾ ਸ਼ੁਰੂ ਕਰਦੀ ਹੈ, ਵਿੱਚ ਵਿੱਚ ਬੰਬੇ ਚਲੀ ਜਾਂਦੀ ਹੈ। ਇਹ ਇਹਦੀ ਸਾਰੀ ਸਟੋਰੀ ਸੀ। ਹੁਣ ਇਹ ਸਾਰਾ ਕੁਝ ਚਾਰੂ ਲਤਾ ਪੁਲਿਸ ਨੂੰ ਦੱਸਦੀ ਹੈ ਤੇ ਪੋਸਟਮਾਰਟਮ ਦੇ ਵਿੱਚ ਵੀ ਆਉਂਦਾ ਵੀ ਇਹਦੇ ਸਰੀਰ ਤੇ ਕੋਈ ਵਜਨੀ ਚੀਜ਼ ਮਾਰੀ ਗਈ ਸੀ। ਹੁਣ ਸਟੋਰੀ ਦੇ ਵਿੱਚ ਕਈ ਕਿਰਦਾਰ ਸੀ ਜਿਨ੍ਹਾਂ ਤੇ ਸ਼ੱਕ ਦੀ ਸੂਈ ਜਾਂਦੀ ਹੈ। ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਸ਼ੱਕ ਦੇ ਘੇਰੇ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਪਹਿਲਾ ਪਤੀ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰੇ ਤਲਾਕ ਹੋਏ ਨੂੰ ਕਿੰਨੇ ਸਾਲ ਹੋ ਗਏ, ਉਸ ਤੋਂ ਬਾਅਦ ਇਹ ਕੀ ਕਰਦੀ ਹੈ, ਕਿੱਥੇ ਹੈ, ਕਿੱਥੇ ਨਹੀਂ, ਮੈਨੂੰ ਇਹਦੇ ਬਾਰੇ ਨਾ ਤਾਂ ਕੋਈ ਜ਼ਰੂਰਤ ਹੈ ਜਾਣਨ ਦੀ, ਨਾ ਮੈਂ ਕੋਈ ਜਾਣਿਆ, ਨਾ ਮੇਰਾ ਇਹਦੇ ਨਾਲ ਕੋਈ ਮਤਲਬ ਹੈ, ਤੇ ਮੈਨੂੰ ਇੰਨੇ ਸਾਲਾਂ ਬਾਅਦ ਇਹਦਾ ਕਤਲ ਕਰਕੇ ਕੀ ਮਿਲਣਾ। ਤੇ ਪੁਲਿਸ ਜਦੋਂ ਹੋਰ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਨੂੰ ਲੱਗਦਾ ਵੀ ਇਹਦਾ ਇਸ ਕਤਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਉਸ ਤੋਂ ਬਾਅਦ ਸ਼ੱਕ ਦੀ ਸੂਈ ਜਾਂਦੀ ਹੈ ਦੂਜੇ ਪਤੀ ਤੇ। ਦੂਜੇ ਪਤੀ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਹਜੇ ਸਾਡੇ ਵਿਆਹ ਨੂੰ ਥੋੜਾ ਟਾਈਮ ਹੋਇਆ ਤੇ ਮੈਂ ਇਹਦਾ ਕਤਲ ਕਿਉਂ ਕਰਾਂਗਾ, ਮੈਨੂੰ ਲਾਲਚ ਕੀ ਹੈ, ਜਾਂ ਮੇਰਾ ਇਹਨੂੰ ਕਤਲ ਕਰਕੇ ਤਾਂ ਮੇਰਾ ਬਣਨਾ ਕੀ ਹੈ। ਹੁਣ ਇਹ ਸਾਰਾ ਕੁਝ ਜਦੋਂ ਪੁਲਿਸ ਨੂੰ ਪਤਾ ਲੱਗਦਾ, ਫਿਰ ਪੁਲਿਸ ਆਪਣੇ ਤੌਰ ਤਰੀਕੇ ਤੇ ਵੀ ਇਨਵੈਸਟੀਗੇਸ਼ਨ ਕਰਦੀ ਹੈ, ਕਿਉਂਕਿ ਉਸ ਸਮੇਂ ਤੱਕ ਉਹਦੀ ਪਹਿਲੀ ਪਤਨੀ ਦੀ ਵੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਉਹ ਜਿਹੜਾ ਉਹਨੂੰ ਵੀ ਪੁਲਿਸ ਕਲੀਨ ਚਿੱਟ ਦਿੰਦੀ ਹੈ।
ਹੁਣ ਪੁਲਿਸ ਦੇ ਸਾਹਮਣੇ ਕੋਈ ਸੁਰਾਖ ਨਹੀਂ ਰਹਿ ਜਾਂਦਾ ਵੀ ਪੁਲਿਸ ਕਰੇ ਤਾਂ ਕੀ ਕਰੇ। ਫਿਰ ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜੀ ਇੱਕ ਪ੍ਰਾਪਰਟੀ ਦਾ ਵੱਡਾ ਹਿੱਸਾ ਇਹਦੇ ਨਾਮ ਕਰਾਇਆ ਸੀ, ਕਿਉਂਕਿ ਇਹਦਾ ਭਰਾ ਵੀ ਸੀ। ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਉਹ ਭਰਾ ਇਹਦੇ ਨਾਲ ਨਾਰਾਜ਼ ਸੀ, ਕਿਉਂਕਿ ਪ੍ਰਾਪਰਟੀ ਦਾ ਕਾਫੀ ਵੱਡਾ ਹਿੱਸਾ ਇਹਨਾਂ ਦੇ ਪਿਤਾ ਨੇ ਇਹਦੇ ਨਾਮ ਕਰਾਇਆ ਸੀ। ਹੁਣ ਉਹ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਪੁਲਿਸ ਆਪਣੇ ਤੌਰ ਤਰੀਕੇ ਤੇ ਇਨਵੈਸਟੀਗੇਸ਼ਨ ਜਦੋਂ ਕਰਦੀ ਹੈ ਤਾਂ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਭਰਾ ਦਾ ਵੀ ਇਹਦੇ ਵਿੱਚ ਕੋਈ ਹੱਥ ਨਹੀਂ। ਇੱਕ ਇੱਕ ਕਰਕੇ ਜਿਹੜੇ ਪੁਲਿਸ ਦੀ ਰਡਾਰ ਤੇ ਸੀ, ਹੁਣ ਸਾਰੇ ਸ਼ੱਕ ਦੇ ਘੇਰੇ ਦੇ ਵਿੱਚੋਂ ਬਾਹਰ ਹੁੰਦੇ ਜਾਂਦੇ ਨੇ ਤੇ ਪੁਲਿਸ ਦੇ ਹੱਥ ਇੱਕ ਵਾਰੀ ਫਿਰ ਖਾਲੀ ਹੁੰਦੇ ਨੇ। ਪੁਲਿਸ ਕੀ ਕਰਦੀ ਹੈ? ਸਭ ਤੋਂ ਪਹਿਲਾਂ ਫਿਰ ਉਸੇ ਕ੍ਰਾਈਮ ਸੀਨ ਤੇ ਜਾਂਦੀ ਹੈ। ਉੱਥੇ ਜਾ ਕੇ ਫਿਰ ਦੁਬਾਰਾ ਦੇਖਦੀ ਹੈ, ਚੈਕਿੰਗ ਕੀਤੀ ਜਾਂਦੀ ਹੈ। ਤਾਂ ਇੱਕ ਪੇੜ ਦੇ ਨੇੜੇ, ਜਿਹੜਾ ਕਿ ਜਿੱਥੇ ਐਕਸੀਡੈਂਟ ਹੋਇਆ ਸੀ ਉਹ ਤੋਂ ਕੁਝ ਦੂਰੀ ਤੇ ਇੱਕ ਪੇੜ ਹੁੰਦਾ, ਜਿੱਥੇ ਕਿ ਇੰਜ ਲੱਗਦਾ ਵੀ ਜਿਵੇਂ ਕਿਸੇ ਨੇ ਹਵਨ ਕੀਤਾ ਹੋਵੇ, ਜਾਦੂ ਟੋਣੇ ਦਾ ਸਮੱਗਰੀ ਜਿਹੜੀ ਹੁੰਦੀ ਹੈ, ਨਿੰਬੂ ਵਗੈਰਾ ਹੋਰ, ਇਹ ਸਾਰਾ ਕੁਝ ਪਿਆ ਹੁੰਦਾ ਤੇ ਉੱਥੇ ਖੂਨ ਵੀ ਹੁੰਦਾ। ਉੱਥੋਂ ਸੈਂਪਲ ਕਲੈਕਟ ਕੀਤੇ ਜਾਂਦੇ ਨੇ। ਫਿਰ ਉਹ ਜਿਹੜਾ ਸੈਂਪਲ ਮਿਲੇ ਸੀ, ਫੋਰੈਂਸਿਕ ਲੈਬ ਦੇ ਵਿੱਚ ਜਦੋਂ ਚੈੱਕ ਕੀਤਾ ਜਾਂਦਾ ਤਾਂ ਇਹ ਵੀ ਪਤਾ ਲੱਗਦਾ ਵੀ ਇਹ ਜਿਹੜਾ ਖੂਨ ਸੀ ਇਹ ਰਿਚਾ ਸ਼ਰਮਾ ਦਾ ਸੀ। ਹੁਣ ਪੁਲਿਸ ਨੂੰ ਲੱਗਦਾ ਵੀ ਇੱਥੇ ਜਾਦੂ ਟੋਣੇ ਦਾ ਜ਼ਰੂਰ ਕੋਈ ਚੱਕਰ ਹੈ, ਕਿਉਂਕਿ ਪੁਲਿਸ ਨੂੰ ਇਹ ਵੀ ਸੀ ਵੀ ਇੱਥੋਂ ਬਾਈ ਤੇਈ ਕਿਲੋਮੀਟਰ ਦੂਰ ਇਹ ਸੁੰਨਸਾਨ ਏਰੀਏ ਦੇ ਵਿੱਚ ਕੀ ਕਰਨ ਗਈ। ਹੁਣ ਉੱਥੋਂ ਦੀ ਲੋਕਲ ਪੁਲਿਸ ਨੂੰ ਅਕਸਰ ਪਤਾ ਹੀ ਹੁੰਦਾ ਤੇ ਉੱਥੋਂ ਦੀ ਪੁਲਿਸ ਨੂੰ ਵੀ ਪਤਾ ਸੀ ਵੀ ਜਾਦੂ ਟੋਣਾ ਜਿਹੜਾ ਇੱਥੇ ਕਾਫੀ ਕੁਝ ਚੱਲਦਾ ਜੰਤਰ ਤੰਤਰ, ਤੇ ਲੋਕ ਇੱਥੇ ਯਕੀਨ ਵੀ ਬਹੁਤ ਕਰਦੇ। ਹੁਣ ਜਦੋਂ ਉਸ ਤੋਂ ਬਾਅਦ ਅੰਤਿਮ ਰਸਮਾਂ ਜਿਹੜੀਆਂ ਹੁੰਦੀਆਂ ਨੇ, ਅੰਤਿਮ ਸੰਸਕਾਰ ਹੁੰਦਾ ਹੈ, ਹੋਰ ਰਸਮਾਂ ਹੁੰਦੀਆਂ ਨੇ, ਪੁਲਿਸ ਵੀ ਉੱਥੇ ਹੁੰਦੀ ਹੈ, ਤਾਂ ਪੁਲਿਸ ਉੱਥੇ ਇੱਕ ਪ੍ਰਦੀਪ ਨਾਮ ਦੇ ਵਿਅਕਤੀ ਨੂੰ ਦੇਖਦੀ ਹੈ, ਜਿਹੜਾ ਕਿ ਉਸ ਇਲਾਕੇ ਦੇ ਵਿੱਚ ਤਾਂਤਰਿਕ ਸੀ, ਜਿਹਦਾ ਕਾਫੀ ਨਾਮ ਸੀ, ਲੋਕ ਉਹਨੂੰ ਮੰਨਦੇ ਸੀ। ਉਹ ਵੀ ਉਸ ਸਮੇਂ ਉੱਥੇ ਮੌਜੂਦ ਸੀ। ਹੁਣ ਪੁਲਿਸ ਨੂੰ ਮੌਕਾ ਵਾਰਦਾਤ ਤੇ ਜਿਹੜਾ ਤੰਤਰ ਮੰਤਰ ਦਾ ਵੀ ਸਮਾਨ ਮਿਲਿਆ ਸੀ, ਤੇ ਹੁਣ ਪ੍ਰਦੀਪ ਵੱਲ ਨਿਗਾਹ ਜਾਂਦੀ ਹੈ, ਪ੍ਰਦੀਪ ਤੋਂ ਪੁੱਛਗਿੱਛ ਕਰਦੀ ਹੈ ਤਾਂ ਪ੍ਰਦੀਪ ਕਹਿੰਦਾ ਵੀ ਹਾਂ, ਉਹ ਮੇਰੀ ਚੇਲੀ ਸੀ, ਕੋਈ ਵੀ ਕੰਮ ਮੇਰੇ ਤੋਂ ਬਿਨਾਂ ਪੁੱਛੇ ਨਹੀਂ ਸੀ ਕਰਦੀ, ਤੇ ਮੈਂ ਇਸੇ ਨਾਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਉਹਦੀ ਮੌਤ ਹੋਈ ਹੈ ਤੇ ਮੈਂ ਇਸੇ ਨਾਤੇ ਉਹਦੀਆਂ ਅੰਤਿਮ ਰਸਮਾਂ ਦੇ ਵਿੱਚ ਗਿਆ। ਉਹਦਾ ਕਹਿਣਾ ਹੁੰਦਾ ਵੀ ਇਦੋਂ ਵੱਧ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਪੁੱਛਦੇ ਨੇ ਵੀ ਜਿੱਦਣ ਇਹ ਜਾਂਦੀ ਹੈ ਉਦਣ ਤੇਰੇ ਨਾਲ ਕੋਈ ਗੱਲਬਾਤ? ਤਾਂ ਪ੍ਰਦੀਪ ਦਾ ਕਹਿਣਾ ਹੁੰਦਾ ਵੀ ਮੇਰੀ ਉਸ ਦਿਨ ਕੋਈ ਗੱਲਬਾਤ ਨਹੀਂ ਹੋਈ, ਨਾ ਅਸੀਂ ਮਿਲੇ ਆ, ਹਾਂ ਜੇ ਕੋਈ ਕੰਮ ਕਰਦੀ ਸੀ ਤਾਂ ਮੇਰੇ ਤੋਂ ਬਿਨਾਂ ਪੁੱਛੇ ਨਹੀਂ ਸੀ ਕਰਦੀ। ਫਿਰ ਪੁਲਿਸ ਕੀ ਕਰਦੀ ਹੈ, ਜਿਹੜੀ ਰਿਚਾ ਹੁੰਦੀ ਹੈ ਇਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਕਾਲ ਡਿਟੇਲ ਦੇ ਵਿੱਚ ਹਾਲਾਂਕਿ ਪ੍ਰਦੀਪ ਦੇ ਨਾਲ ਕਈ ਵਾਰੀ ਉਹਦੀ ਗੱਲਬਾਤ ਹੁੰਦੀ ਹੈ, ਪਰ ਜਿੱਦਣ ਇਹ ਵਾਰਦਾਤ ਹੁੰਦੀ ਹੈ, ਉਦਣ ਉਹਦੀ ਪ੍ਰਦੀਪ ਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ। ਪੁਲਿਸ ਦੇ ਹੱਥ ਤੇ ਖਾਲੀ ਹੁੰਦੇ ਨੇ, ਪੁਲਿਸ ਨੂੰ ਕੁਝ ਸਮਝ ਨਹੀਂ ਲੱਗਦੀ ਵੀ ਇਹ ਸਾਰਾ ਮਾਮਲਾ ਹੈ ਕੀ ਹੈ, ਕਤਲ ਕੀਤਾ ਤੇ ਕੀਤਾ ਕਿਹਨੇ। ਜਦੋਂ ਪੁਲਿਸ ਕੋਲ ਕੁਝ ਵੀ ਨਹੀਂ ਬਚਦਾ, ਫਿਰ ਪੁਲਿਸ ਕੀ ਕਰਦੀ ਹੈ? ਪ੍ਰਦੀਪ ਦੀ ਕਾਲ ਡਿਟੇਲ ਕੱਢਦੀ ਹੈ। ਜਦੋਂ ਪ੍ਰਦੀਪ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਇੱਕ ਨੰਬਰ ਉਸੇ ਦਿਨ ਗੱਲ ਹੋਈ ਹੁੰਦੀ ਹੈ, ਜਿਹੜਾ ਨੰਬਰ ਹੁੰਦਾ ਉਹ ਰਿਚਾ ਦੀ ਬੇਟੀ ਦਾ ਹੁੰਦਾ। ਹੁਣ ਜਦੋਂ ਇਹ ਪਤਾ ਲੱਗਦਾ ਤਾਂ ਪੁਲਿਸ ਕੀ ਕਰਦੀ ਹੈ? ਪਹਿਲਾਂ ਰਿਚਾ ਦੀ ਬੇਟੀ ਕੋਲ ਪਹੁੰਚਦੀ ਹੈ। ਉਹ ਤੋਂ ਜਾ ਕੇ ਪੁੱਛਿਆ ਜਾਂਦਾ ਵੀ ਜਿਹੜਾ ਇਹ ਫੋਨ ਨੰਬਰ ਆਇਆ ਸੀ ਇਹ ਕਿਹਦਾ ਸੀ ਤੇ ਇਹਨੇ ਕਿਉਂ ਗੱਲਬਾਤ ਕੀਤੀ ਤੇਰੇ ਨਾਲ? ਤਾਂ ਉਹ ਲੜਕੀ ਦਾ ਕਹਿਣਾ ਹੁੰਦਾ ਵੀ ਇਹ ਮੈਨੂੰ ਫੋਨ ਆਇਆ ਸੀ ਤੇ ਮੈਨੂੰ ਇੰਨਾ ਹੀ ਕਿਹਾ ਗਿਆ ਦੂਜੇ ਪਾਸਿਓਂ ਵੀ ਆਪਣੀ ਮੰਮਾ ਦੇ ਨਾਲ ਗੱਲ ਕਰਾਓ। ਮੈਂ ਮੰਮਾ ਦੇ ਨਾਲ ਗੱਲ ਕਰਾਈ। ਗੱਲ ਕਰਨ ਤੋਂ ਬਾਅਦ ਥੋੜੀ ਦੇਰ ਬਾਅਦ ਮੰਮਾ ਚਲੇ ਗਏ ਤੇ ਮੈਨੂੰ ਕਹਿੰਦੇ ਮੈਂ ਇੱਕ ਘੰਟੇ ਤੱਕ ਵਾਪਸ ਆ ਜਾਵਾਂਗੀ। ਉਸ ਤੋਂ ਬਾਅਦ ਮੰਮਾ ਵਾਪਸ ਨਹੀਂ ਆਏ ਤੇ ਮੈਨੂੰ ਨਹੀਂ ਪਤਾ ਵੀ ਇਹ ਫੋਨ ਕਿਹਦਾ। ਹੁਣ ਜਿਹੜੀ ਲੜਕੀ ਸੀ ਉਹਦੀ ਨੌ ਦਸ ਸਾਲ ਉਮਰ ਹੁੰਦੀ ਹੈ, ਇੰਨਾ ਜ਼ਿਆਦਾ ਉਹਨੂੰ ਕਹਿ ਲਈਏ ਵੀ ਪਤਾ ਵੀ ਨਹੀਂ ਹੁੰਦਾ ਵੀ ਇਸ ਪੁਆਇੰਟ ਤੇ ਵੀ ਜਾਂ ਪੁਲਿਸ ਨੂੰ ਕੁਝ ਦੱਸਣਾ। ਪਰ ਪੁਲਿਸ ਹੁਣ ਉੱਥੋਂ ਤੱਕ ਪਹੁੰਚ ਚੁੱਕੀ ਸੀ। ਫਿਰ ਪੁਲਿਸ ਪ੍ਰਦੀਪ ਨੂੰ ਗ੍ਰਿਫਤਾਰ ਕਰਦੀ ਹੈ ਤੇ ਤੋਂ ਪੁੱਛਿਆ ਜਾਂਦਾ ਹੈ ਵੀ ਰਿਚਾ ਦਾ ਕੀ ਬਣਿਆ ਤੇ ਉਹਦਾ ਕਤਲ ਕਿਵੇਂ ਹੋਇਆ। ਉਹਦਾ ਕਹਿਣਾ ਹੁੰਦਾ ਵੀ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ, ਨਾ ਤਾਂ ਮੈਂ ਇਹ ਕਤਲ ਕੀਤਾ, ਨਾ ਮੈਨੂੰ ਇਹਦੇ ਬਾਰੇ ਪਤਾ ਹੈ। ਹਾਂ, ਉਹ ਮੇਰੇ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਸੀ ਕਰਦੀ। ਪੁਲਿਸ ਫਿਰ ਉਹਦੇ ਸਾਹਮਣੇ ਕਾਲ ਡਿਟੇਲ ਰੱਖਦੀ ਹੈ ਵੀ ਜਿਹੜੀ ਉਸ ਦਿਨ ਉਹਨੇ ਰਿਚਾ ਦੀ ਬੇਟੀ ਦੇ ਨਾਲ ਗੱਲਬਾਤ ਕੀਤੀ ਸੀ। ਹੁਣ ਜਦੋਂ ਇਹ ਗੱਲਬਾਤ ਹੁੰਦੀ ਹੈ ਤੇ ਇਸ ਤੋਂ ਬਾਅਦ ਵੀ ਜਦੋਂ ਨਹੀਂ ਮੰਨਦਾ, ਫਿਰ ਪੁਲਿਸ ਖਾਤਰਦਾਰੀ ਕਰਦੀ ਹੈ। ਖਾਤਰਦਾਰੀ ਤੋਂ ਬਾਅਦ ਜਿਹੜਾ ਪ੍ਰਦੀਪ ਹੁੰਦਾ ਫਿਰ ਉਹ ਤੋਤੇ ਵਾਂਗੂ ਬੋਲਣਾ ਸ਼ੁਰੂ ਕਰਦਾ ਤੇ ਇੱਕ ਅਜੀਬੋ ਗਰੀਬ ਜਿਹੜੀ ਕਹਾਣੀ, ਜਿਹੜਾ ਪਹਿਲੇ ਕਈ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੇ ਨੇ, ਕਹਾਣੀ ਕਿਸੇ ਹੋਰ ਪਾਸੇ ਹੀ ਮੁੜ ਜਾਂਦੀ ਹੈ। ਇੱਥੋਂ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੀ ਰਿਚਾ ਹੁੰਦੀ ਹੈ ਆਪਣੇ ਪੇਕੇ ਘਰ ਆ ਕੇ ਰਹਿਣ ਲੱਗ ਜਾਂਦੀ ਹੈ। ਹੁਣ ਕਾਫੀ ਪ੍ਰਾਪਰਟੀ ਦਾ ਹਿੱਸਾ ਜਿਹੜੇ ਇਹਦੇ ਪਿਤਾ ਜੀ ਨੇ ਇਹਦੇ ਨਾਮ ਕਰਵਾਇਆ ਸੀ। ਇਹਦੀ ਬੇਟੀ ਇੱਕ ਸਕੂਲ ਦੇ ਵਿੱਚ ਪੜ੍ਹਦੀ ਹੁੰਦੀ ਹੈ। ਸਕੂਲ ਦਾ ਜਿਹੜਾ ਮਾਲਕ ਹੁੰਦਾ ਭੁਪਿੰਦਰ ਜੈਨ, ਉੱਥੇ ਆਉਣ ਜਾਣ ਦੇ ਵਿੱਚ ਇਹਨਾਂ ਦੀ ਉਹਦੇ ਨਾਲ ਵਧੀਆ ਮੁਲਾਕਾਤ ਹੁੰਦੀ ਹੈ, ਕਹਿ ਲਈਏ ਵੀ ਕਾਫੀ ਵਧੀਆ ਸੰਬੰਧ ਬਣ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਦਾ ਘਰ ਆਉਣਾ ਜਾਣਾ ਵੀ ਹੋ ਜਾਂਦਾ ਹੈ। ਘਰਦਿਆਂ ਨਾਲ ਵੀ ਭੁਪਿੰਦਰ ਜੈਨ ਦਾ ਤੇ ਰਿਚਾ ਸ਼ਰਮਾ ਦਾ ਕਾਫੀ ਨਜ਼ਦੀਕੀਆਂ ਹੋ ਜਾਂਦੀਆਂ ਨੇ। ਹੁਣ ਜਦੋਂ ਰੱਖੜੀ ਬੰਨਣੀ ਸ਼ੁਰੂ ਕਰਤੀ ਤਾਂ ਸਮਝ ਲਓ ਇੱਕ ਤਰ੍ਹਾਂ ਦਾ ਭਰਾ ਬਣ ਗਿਆ। ਜਿਹੜਾ ਭੁਪਿੰਦਰ ਜੈਨ ਹੁੰਦਾ, ਇਹਦਾ ਪੈਸੇ ਦੇ ਵਿੱਚ ਜਿਹੜਾ ਰਿਕਾਰਡ ਹੁੰਦਾ ਕਾਫੀ ਖਰਾਬ ਹੁੰਦਾ। ਕੋਈ ਵੀ ਬੈਂਕ ਇਹਨੂੰ ਲੋਨ ਨਹੀਂ ਦਿੰਦਾ। ਇਹਨੇ ਜਿਹੜਾ ਆਪਣਾ ਸਕੂਲ ਦਾ ਹੋਰ ਜ਼ਿਆਦਾ ਵਿਸਥਾਰ ਕਰਨਾ ਹੁੰਦਾ, ਬਿਲਡਿੰਗਾਂ ਵਧਾਉਣੀਆਂ ਹੁੰਦੀਆਂ ਨੇ ਵੀ ਸਕੂਲ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾ ਸਕੇ, ਪਰ ਇਹਨੂੰ ਕਿਤੇ ਵੀ ਲੋਨ ਨਹੀਂ ਮਿਲਦਾ ਤੇ ਆਪਣੇ ਕੋਲ ਇੰਨਾ ਪੈਸਾ ਇਹਦੇ ਹੁੰਦਾ ਨਹੀਂ। ਫਿਰ ਇਹ ਇੱਕ ਦਿਨ ਜਿਹੜੀ ਰਿਚਾ ਸ਼ਰਮਾ ਹੁੰਦੀ ਹੈ ਉਹਦੇ ਨਾਲ ਸ਼ੇਅਰ ਕਰਦਾ ਵੀ ਮੈਨੂੰ ਪੈਸੇ ਦੀ ਜ਼ਰੂਰਤ ਹੈ। ਜਿਹੜੀ ਰਿਚਾ ਸ਼ਰਮਾ ਹੁੰਦੀ ਹੈ ਇਹ ਪੈਸਾ ਵਿਆਜ ਤੇ ਦਿੰਦੀ ਹੁੰਦੀ ਹੈ ਵੀ ਮੈਂ ਤੁਹਾਨੂੰ ਵਿਆਜ ਦੇ ਦਾਂਗਾ ਜੇ ਮੈਨੂੰ ਪੈਸੇ ਦੀ ਜ਼ਰੂਰਤ ਹੈ। ਹੁਣ ਰਿਚਾ ਸ਼ਰਮਾ ਵੀ ਸੋਚਦੀ ਹੈ ਵੀ ਕਾਫੀ ਵੱਡੀ ਰਕਮ ਹੈ, ਜੇ ਵਿਆਜ ਤੇ ਲੈਂਦਾ ਤਾਂ ਮੈਨੂੰ ਮੋਟੀ ਵਿਆਜ ਇੱਥੋਂ ਮਿਲੇਗੀ। ਤੀਹ ਲੱਖ ਰੁਪਈਆ ਜਿਹੜੀ ਰਿਚਾ ਸ਼ਰਮਾ ਹੁੰਦੀ ਹੈ ਉਹ ਭੁਪਿੰਦਰ ਜੈਨ ਨੂੰ ਦਿੰਦੀ ਹੈ।
ਹੁਣ ਰਿਚਾ ਸ਼ਰਮਾ ਮਹੀਨੇ ਦੀ ਮਹੀਨੇ ਤੋਂ ਵਿਆਜ ਆਉਣ ਲੱਗ ਜਾਂਦਾ, ਕਿਸ਼ਤ ਆਉਣ ਲੱਗ ਜਾਂਦੀ ਹੈ। ਰਿਚਾ ਸ਼ਰਮਾ ਵੀ ਖੁਸ਼ ਤੇ ਭੁਪਿੰਦਰ ਜੈਨ ਵੀ ਖੁਸ਼। ਹੁਣ ਉਸ ਤੋਂ ਬਾਅਦ ਜਿਹੜੀ ਰਿਚਾ ਹੁੰਦੀ ਹੈ ਤੋਂ ਪੈਸੇ ਵਗੈਰਾ ਮੰਗੇ ਜਾਂਦੇ ਨੇ। ਜਦੋਂ ਪੈਸੇ ਮੰਗਦੀ ਹੈ ਤਾਂ ਉਹਦੇ ਕੋਲ ਪੈਸੇ ਦੇਣ ਨੂੰ ਹੁੰਦੇ ਨਹੀਂ ਇੰਨੇ। ਉਹਦਾ ਕਹਿਣਾ ਹੁੰਦਾ ਵੀ ਮੈਂ ਕਈ ਜਗ੍ਹਾ ਟਰਾਈ ਕਰ ਰਿਹਾ ਬੈਂਕਾਂ ਦੇ ਵਿੱਚ, ਹੋ ਸਕਦਾ ਮੇਰੇ ਜਿੱਥੋਂ ਕਿਤੇ ਬਣ ਗਈ ਗੱਲ, ਕਿਉਂਕਿ ਬੈਂਕ ਦਾ ਮੈਨੂੰ ਵਿਆਜ ਘੱਟ ਪਏਗਾ ਤੁਹਾਡੇ ਵਿਆਜ ਨਾਲੋਂ, ਮੈਂ ਤੁਹਾਡੇ ਪੈਸੇ ਵਾਪਸ ਕਰ ਦਾਂਗਾ। ਇਹ ਸਾਰਾ ਕੁਝ ਹਜੇ ਚੱਲਦਾ ਹੀ ਹੁੰਦਾ। ਜਿਹੜਾ ਭੁਪਿੰਦਰ ਜੈਨ ਹੁੰਦਾ, ਇਹ ਪ੍ਰਦੀਪ ਨੂੰ ਜਾਣਦਾ ਹੁੰਦਾ, ਜਿਹੜਾ ਤਾਂਤਰਿਕ ਹੁੰਦਾ। ਇਹਦਾ ਉਹਨੂੰ ਕਹਿਣਾ ਹੁੰਦਾ ਵੀ ਯਾਰ ਮੈਂ ਬਹੁਤ ਬੁਰਾ ਫਸ ਚੁੱਕਿਆ, ਵੀ ਵੈਸੇ ਵਿਆਜ ਤੇ ਲੈ ਕੇ ਕਾਫੀ ਮੋਟੀ ਰਕਮ ਹੈ ਜਿਹੜੀ ਵਿਆਜ ਦੇ ਵਿੱਚ ਚਲੀ ਜਾਂਦੀ ਹੈ ਤੇ ਇੰਨੀ ਇਨਕਮ ਹੈ ਨਹੀਂ, ਤੇ ਮੈਂ ਤਾਂ ਪੈਸਾ ਕਿੱਥੋਂ ਵਾਪਸ ਕਰਾਂ। ਮੈਂ ਤੈਨੂੰ ਖਰਚਾ ਪਾਣੀ ਦੇ ਦਾਂਗਾ, ਕੁਝ ਐਸਾ ਕਰ ਵੀ ਜਿਹੜਾ ਮੈਨੂੰ ਇਹਦਾ ਪੈਸਾ ਨਾ ਦੇਣਾ ਪਵੇ। ਉਹ ਕਹਿੰਦਾ ਠੀਕ ਹੈ। ਹੁਣ ਪ੍ਰਦੀਪ ਕੀ ਕਰਦਾ, ਇਹਦੀ ਹਜੇ ਤੱਕ ਇਸ ਸਮੇਂ ਤੱਕ ਪ੍ਰਦੀਪ ਦੀ ਰਿਚਾ ਦੇ ਨਾਲ ਕੋਈ ਮੁਲਾਕਾਤ ਜਾਂ ਕੁਝ ਵੀ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਨਹੀਂ ਹੁੰਦਾ। ਪ੍ਰਦੀਪ ਰਿਚਾ ਦੇ ਘਰ ਕਦੇ ਹੱਡੀਆਂ ਸੁੱਟਿਆ, ਕਦੇ ਨਿੰਬੂ ਸੁੱਟਦੇ, ਕਦੇ ਸੰਧੂਰ ਸੁੱਟਦੇ, ਇਹੋ ਜਿਹੇ ਕੰਮ ਕਰਨੇ ਸ਼ੁਰੂ ਕਰਦਾ। ਰਿਚਾ ਜਦੋਂ ਸਵੇਰੇ ਉੱਠਦੀ ਹੈ, ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੀ ਹੈ ਤਾਂ ਘਬਰਾਉਂਦੀ ਹੈ। ਉਹਨੂੰ ਹੁੰਦਾ ਵੀ ਸਾਡੇ ਘਰ ਤੇ ਕੋਈ ਜਾਦੂ ਟੋਣੇ ਕਰ ਰਿਹਾ। ਹੁਣ ਜਦੋਂ ਇਹ ਗੱਲ ਹੁੰਦੀ ਹੈ ਤੇ ਮਨ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ ਤਾਂ ਆਪਣੇ ਮੂੰਹ ਬੋਲੇ ਭਰਾ ਭੁਪਿੰਦਰ ਜੈਨ ਦੇ ਨਾਲ ਇੱਕ ਦਿਨ ਇਸ ਬਾਰੇ ਗੱਲ ਕਰਦੀ ਹੈ। ਹੁਣ ਆਪਣੇ ਆਪ ਹੀ ਰਿਚਾ ਇਹਨਾਂ ਦੇ ਜਾਲ ਦੇ ਵਿੱਚ ਫਸਣੀ ਸ਼ੁਰੂ ਹੋ ਜਾਂਦੀ ਹੈ। ਫਿਰ ਭੁਪਿੰਦਰ ਜੈਨ ਕਹਿੰਦਾ ਵੀ ਮੈਂ ਇੱਕ ਤਾਂਤਰਿਕ ਨੂੰ ਜਾਣਦਾ, ਉਹ ਹੋ ਸਕਦਾ ਵੀ ਇਹਦਾ ਹੱਲ ਕਰ ਦੇ। ਫਿਰ ਭੁਪਿੰਦਰ ਜੈਨ ਰਿਚਾ ਨੂੰ ਪ੍ਰਦੀਪ ਜੈਨ ਦੇ ਨਾਲ ਮਿਲਾਉਂਦਾ ਤੇ ਪ੍ਰਦੀਪ ਜੈਨ ਉਹ ਤੋਂ ਪੈਸੇ ਲੈਂਦਾ। ਪੈਸੇ ਲੈ ਕੇ ਇੱਕ ਪੂਜਾ ਵਗੈਰਾ ਜੋ ਦਿਖਾਵੇ ਵਾਸਤੇ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪ੍ਰਦੀਪ ਦਾ ਕਹਿਣਾ ਹੁੰਦਾ ਵੀ ਅੱਜ ਤੋਂ ਐਸਾ ਕੁਝ ਵੀ ਤੇਰੇ ਘਰ ਨਹੀਂ ਹੋਏਗਾ। ਹੁਣ ਉਹ ਆ ਜਾਂਦੀ ਹੈ, ਪਰ ਉਹਦੇ ਦਿਮਾਗ ਦੇ ਵਿੱਚ ਡਰ ਹੁੰਦਾ, ਕਾਫੀ ਦਿਨਾਂ ਤੋਂ ਸਾਰਾ ਕੁਝ ਚੱਲਦਾ ਹੁੰਦਾ, ਪਰ ਦੂਜੇ ਦਿਨ ਕੁਝ ਵੀ ਨਹੀਂ ਹੁੰਦਾ, ਤੀਜੇ ਦਿਨ ਕੁਝ ਨਹੀਂ ਹੁੰਦਾ। ਹੁਣ ਉਹਨੂੰ ਹੁੰਦਾ ਵੀ ਪ੍ਰਦੀਪ ਜੈਨ ਇੰਨਾ ਪਹੁੰਚਿਆ ਹੋਇਆ, ਇਹਨੇ ਇੱਕ ਦਿਨ ਕਿਹਾ ਤੇ ਸਾਰਾ ਕੁਝ ਬੰਦ ਹੋ ਗਿਆ। ਪਰ ਉਹਨੂੰ ਕੀ ਪਤਾ ਸੀ ਵੀ ਜਿਹੜਾ ਇਹ ਕਰਨ ਵਾਲਾ ਸੀ ਉਹਨੇ ਹੀ ਸਾਰਾ ਕੁਝ ਹੁਣ ਬੰਦ ਕਰਨਾ ਸੀ ਤੇ ਇੱਥੇ ਸਾਰਾ ਕੁਝ ਆਉਣਾ ਕਿੱਥੋਂ ਸੀ। ਉਹ ਉਹਨੂੰ ਹੋਰ ਜ਼ਿਆਦਾ ਮੰਨਣ ਲੱਗ ਜਾਂਦੀ ਹੈ। ਹੁਣ ਹੁਣ ਕੀ ਕਰਦੀ ਹੈ ਵੀ ਜਿਹੜਾ ਇਹਦਾ ਪਤੀ ਸੀ ਦੂਜੀ ਪਤਨੀ ਦੀ ਸੇਵਾ ਕਰਦਾ ਸੀ, ਦੂਜੀ ਪਤਨੀ ਉਹਨੂੰ ਇਹ ਸੀ ਵੀ ਲਾਸਟ ਟਾਈਮ ਦੇ ਵਿੱਚ ਹੈ ਤੇ ਜਿਹੜੀ ਸੇਵਾ ਮੈਂ ਹੀ ਕਰਨੀ ਹੈ, ਮੇਰਾ ਫਰਜ਼ ਬਣਦਾ। ਇਸ ਗੱਲੋਂ ਵੀ ਰਿਚਾ ਦੁਖੀ ਰਹਿੰਦੀ ਸੀ। ਹੁਣ ਇਹ ਪ੍ਰਦੀਪ ਜੈਨ ਦੇ ਕੋਲ ਜਾਂਦੀ ਹੈ, ਉਹਨੂੰ ਦੱਸਦੀ ਹੈ ਵੀ ਮੇਰਾ ਪਤੀ ਹੈ, ਉਹਦੀ ਇੱਕ ਪਤਨੀ ਹੈ ਤੇ ਉਹਦੀ ਬਹੁਤ ਜ਼ਿਆਦਾ ਉਹ ਸੇਵਾ ਕਰਦਾ ਤੇ ਮੇਰੀ ਅਣਦੇਖੀ ਕਰਦਾ, ਵੀ ਕੁਝ ਐਸਾ ਕਰੋ ਵੀ ਜਿਹੜੀ ਉਸ ਮੇਰੀ ਪਤੀ ਦੀ ਪਹਿਲੀ ਪਤਨੀ ਹੈ ਉਹਦੀ ਮੌਤ ਹੋ ਜੇ। ਹੁਣ ਪ੍ਰਦੀਪ ਜਿਹੜਾ ਹੁੰਦਾ ਉਹਦਾ ਕੰਮ ਹੀ ਇਹ ਹੁੰਦਾ, ਉਹ ਪੈਸੇ ਲੈਂਦਾ ਇੱਥੋਂ, ਕਹਿੰਦਾ ਵੀ ਮੈਂ ਪੂਜਾ ਪਾਠ ਕਰਦਾ, ਉਹਦੀ ਮੌਤ ਹੋ ਜਾਏਗੀ। ਡਾਕਟਰਾਂ ਨੇ ਉਹਨੂੰ ਪਹਿਲਾਂ ਹੀ ਜਵਾਬ ਦਿੱਤਾ ਹੋਇਆ ਸੀ। ਇਧਰੋਂ ਇਹਦੀਆਂ ਨੌਟੰਕੀਆਂ ਸ਼ੁਰੂ ਹੁੰਦੀਆਂ ਨੇ, ਤੋਂ ਪੈਸੇ ਲੈਂਦਾ ਰਹਿੰਦਾ ਵੀ ਮੈਂ ਪੂਜਾ ਪਾਠ ਕਰਦਾ, ਤੇ ਉਸੇ ਦੌਰਾਨ ਉਹਦੀ ਮੌਤ ਹੋ ਜਾਂਦੀ ਹੈ।
ਹੁਣ ਇਹ ਕਰਨ ਇਹਨੂੰ ਇਹ ਲੱਗਦਾ ਹੈ ਵੀ ਇਹ ਸਾਰਾ ਕੁਝ ਪ੍ਰਦੀਪ ਜਿਹੜਾ ਤਾਂਤਰਿਕ ਹੈ ਉਹਨੇ ਕੀਤਾ। ਇਹਦੀ ਹੋਰ ਜ਼ਿਆਦਾ ਇਹ ਫੈਨ ਹੋ ਜਾਂਦੀ। ਦੂਜੇ ਪਾਸੇ ਭੁਪਿੰਦਰ ਜੈਨ ਜਦੋਂ ਵੀ ਕਿਤੇ ਮਿਲਦਾ ਤਾਂ ਭੁਪਿੰਦਰ ਜੈਨ ਦਾ ਕਹਿਣਾ ਹੁੰਦਾ ਵੀ ਮੈਂ ਤੁਹਾਡੇ ਪੈਸੇ ਬਹੁਤ ਜਲਦੀ ਵਾਪਸ ਕਰ ਦਾਂਗਾ। ਪਰ ਜਿਹੜੀ ਰਿਚਾ ਸ਼ਰਮਾ ਹੁੰਦੀ ਹੈ, ਇਹਦੇ ਮਨ ਦੇ ਵਿੱਚ ਇੱਕ ਲਾਲਚ ਆਉਂਦਾ। ਇਹਨੂੰ ਹੁੰਦਾ ਵੀ ਜੇ ਇਹਨੇ ਪੈਸੇ ਵਾਪਸ ਕਰਤੇ, ਇੱਕ ਤਾਂ ਜਿਹੜੀ ਇੰਨੀ ਮੈਨੂੰ ਕਿਸ਼ਤ ਆਉਂਦੀ ਹੈ, ਵਿਆਜ ਆਉਂਦੀ ਹੈ, ਇਹ ਬੰਦ ਹੋ ਜਾਏਗੀ। ਨੰਬਰ ਦੋ, ਹੁਣ ਇਹਦੇ ਦਿਮਾਗ ਦੇ ਵਿੱਚ ਇਹ ਵੀ ਆਉਂਦਾ ਵੀ ਜੇ ਇਹ ਤੋਂ ਪੈਸੇ ਨਾ ਦਿੱਤੇ ਜਾਣ ਤੇ ਕਿਸੇ ਤਰੀਕੇ ਜਿਹੜਾ ਇਹਦਾ ਸਕੂਲ ਹੈ ਉਹਦੇ ਵਿੱਚ ਮੇਰਾ ਹਿੱਸਾ ਹੋ ਜੇ, ਜਾਂ ਮੈਂ ਇਹਨੂੰ ਕੁਝ ਹੋਰ ਪੈਸੇ ਦੇ ਕੇ ਉਹ ਸਕੂਲ ਤੇ ਕਬਜ਼ਾ ਕਰ ਲਾਂ, ਤਾਂ ਇਹ ਜਿਹੜਾ ਬਿਜ਼ਨਸ ਪੁਆਇੰਟ ਹੈ ਵੀ ਮੇਰਾ ਹੋ ਜਾਏਗਾ। ਉਸੇ ਅਧੀਨ ਇਹ ਫਿਰ ਪ੍ਰਦੀਪ ਨੂੰ ਮਿਲਦੀ ਹੈ। ਪ੍ਰਦੀਪ ਨੂੰ ਇਹ ਕਹਿੰਦੀ ਹੈ ਵੀ ਜੇ ਤੂੰ ਕੁਝ ਐਸਾ ਕਰੇ ਜਿਹੜਾ ਭੁਪਿੰਦਰ ਜੈਨ ਹੈ ਉਹਨੂੰ ਕਿਸੇ ਤੋਂ ਵੀ ਪੈਸਾ ਨਾ ਮਿਲੇ ਤੇ ਉਹ ਮੇਰੇ ਪੈਸੇ ਨਾ ਦੇ ਸਕੇ, ਤੇ ਜਿਹੜਾ ਸਕੂਲ ਦੇ ਵਿੱਚ ਮੇਰਾ ਹਿੱਸਾ ਪੈ ਜੇ ਜਾਂ ਸਕੂਲ ਤੇ ਮੇਰਾ ਕਬਜ਼ਾ ਹੋ ਜੇ, ਤੂੰ ਐਸਾ ਕੁਝ ਕਰ। ਉਹ ਇਹ ਤੋਂ ਪੈਸੇ ਲੈਂਦਾ, ਇਹ ਤੋਂ ਕਰੀਬ ਦੋ ਲੱਖ ਰੁਪਏ ਲੈਂਦਾ ਤੇ ਕਹਿੰਦਾ ਹਾਂ ਮੈਂ ਕਰਦਾ ਵੀ ਉਹਨੂੰ ਕਦੇ ਵੀ ਕਿਤੋਂ ਪੈਸਾ ਨਹੀਂ ਮਿਲੇਗਾ ਤੇ ਤੇਰਾ ਉਹਦੇ ਵਿੱਚ ਹਿੱਸਾ ਪੈ ਜਾਏਗਾ। ਪੂਜਾ ਦੇ ਨਾਮ ਤੇ ਇਹ ਤੋਂ ਕਈ ਵਾਰ ਪੈਸੇ ਲੈ ਜਾਂਦੇ ਨੇ। ਹੁਣ ਪੂਰੀ ਲਾਲਚੀ ਹੁੰਦੀ ਹੈ ਵੀ ਇਹ ਬਿਜ਼ਨਸ ਕਦੋਂ ਮੇਰੇ ਹੱਥ ਵਿੱਚ ਆਵੇ। ਦੂਜੇ ਪਾਸੇ ਰਿਚਾ ਉੱਤੇ ਦਬਾਅ ਬਣਾਉਣਾ ਸ਼ੁਰੂ ਕਰਦੀ ਹੈ ਭੁਪਿੰਦਰ ਜੈਨ ਤੇ ਵੀ ਜਾਂ ਤਾਂ ਮੇਰੇ ਪੈਸੇ ਦੇ ਜਾਂ ਫਿਰ ਮੇਰੀ ਹਿੱਸੇਦਾਰੀ ਰੱਖ। ਹੁਣ ਜਦੋਂ ਇਹੋ ਜਿਹੀਆਂ ਗੱਲਾਂ ਆਉਣ ਲੱਗ ਜਾਂਦੀਆਂ ਨੇ ਤਾਂ ਭੁਪਿੰਦਰ ਜੈਨ ਪ੍ਰਦੀਪ ਨੂੰ ਮਿਲਦਾ ਵੀ ਮੈਂ ਪੈਸੇ ਲੈ ਕੇ ਬਹੁਤ ਬੁਰੇ ਤਰੀਕੇ ਨਾਲ ਫਸ ਚੁੱਕਿਆ, ਵੀ ਕੁਝ ਐਸਾ ਕਰ ਜਿਹੜੇ ਇਹ ਮੇਰੇ ਤੋਂ ਪੈਸੇ ਨਾ ਮੰਗੇ। ਤਾਂ ਭੁਪਿੰਦਰ ਜੈਨ ਵੱਲੋਂ ਵੀ ਪੈਸੇ ਦਿੱਤੇ ਜਾਂਦੇ ਨੇ। ਹੁਣ ਜਿਹੜਾ ਪ੍ਰਦੀਪ ਸੀ ਉਹ ਤਾਂ ਇੱਕ ਠੱਗ ਕਿਸਮ ਦਾ ਬੰਦਾ ਸੀ, ਲੋਕਾਂ ਨੂੰ ਫਸਾਣਾ, ਲੋਕਾਂ ਦੇ ਕੰਮ ਜੇ ਕੋਈ ਆਪਣੇ ਆਪ ਹੀ ਹੋ ਜਾਂਦਾ ਤੇ ਨਾਮ ਲੱਗ ਜਾਂਦਾ ਪ੍ਰਦੀਪ ਦਾ, ਲੋਕ ਉਹਨੂੰ ਸਿਰਫ ਪੈਸੇ ਦਿੰਦੇ, ਉਹਦੇ ਵੱਲੋਂ ਠੱਗੇ ਜਾਂਦੇ। ਹੁਣ ਇਹ ਸਾਰਾ ਕੁਝ ਚੱਲਦਾ ਤਾਂ ਫਿਰ ਜਿਹੜੀ ਰਿਚਾ ਸ਼ਰਮਾ ਹੁੰਦੀ ਹੈ ਪ੍ਰਦੀਪ ਕੋਲ ਪਹੁੰਚਦੀ ਹੈ ਵੀ ਤੂੰ ਛੇਤੀ ਕੁਛ ਕਰ। ਉਹ ਕਹਿੰਦਾ ਵੀ ਦੋ ਲੱਖ ਰੁਪਈਆ ਲੱਗੇਗਾ, ਮੈਂ ਐਸਾ ਕੁਛ ਕਰ ਦਿਆਂਗਾ। ਦੂਜੇ ਪਾਸੇ ਭੁਪਿੰਦਰ ਜੈਨ ਜਿਹੜਾ ਹੁੰਦਾ ਵੀ ਮੈਂ ਤੈਨੂੰ ਪੈਸੇ ਦੇਵਾਂਗਾ, ਇਹਦਾ ਐਸਾ ਕੁਛ ਕਰ ਵੀ ਜਿਹੜੀ ਇਹ ਮੇਰੇ ਤੋਂ ਪੈਸੇ ਨਾ ਮੰਗੇ। ਹੁਣ ਇਹ ਤੋਂ ਦੋ ਲੱਖ ਰੁਪਈਆ ਲੈ ਕੇ ਉਹ ਜਾ ਕੇ ਭੁਪਿੰਦਰ ਜੈਨ ਨੂੰ ਸਾਰਾ ਕੁਝ ਦੱਸਦਾ। ਦੂਜੇ ਪਾਸੇ ਭੁਪਿੰਦਰ ਜੈਨ ਇਹਨੂੰ ਤਿੰਨ ਲੱਖ ਰੁਪਈਆ ਦਿੰਦਾ। ਦੋ ਇਧਰੋਂ ਲੈ ਲਿਆ, ਤਿੰਨ ਲੱਖ ਰੁਪਈਆ ਉਧਰੋਂ ਵਸੂਲ ਕੀਤਾ ਗਿਆ। ਹੁਣ ਇਹ ਭੁਪਿੰਦਰ ਜੈਨ ਨੂੰ ਕਹਿੰਦਾ ਵੀ ਹੋਰ ਕੁਝ ਨਹੀਂ ਹੋਣਾ, ਇਹਨੂੰ ਸਿਰਫ ਰਸਤੇ ਦੇ ਵਿੱਚੋਂ ਹਟਾਉਣਾ ਪੈਣਾ, ਹੁਣ ਵੀ ਇਹਨੂੰ ਮਾਰਨਾ ਪੈਣਾ, ਤਾਂ ਇਹ ਤੀਹ ਲੱਖ ਤੋਂ ਤੇਰਾ ਖਹਿੜਾ ਛੁੱਟੇਗਾ। ਹੁਣ ਉਹ ਆਪਣੇ ਪੈਸੇ ਕਮਾ ਰਿਹਾ ਤੇ ਦੂਜੇ ਪਾਸੇ ਹੁਣ ਭੁਪਿੰਦਰ ਜੈਨ ਤੇ ਪ੍ਰਦੀਪ ਜੈਨ ਮਿਲ ਕੇ ਫਿਰ ਇੱਕ ਪਲੈਨਿੰਗ ਤਿਆਰ ਕਰਦੇ ਨੇ। ਪਲੈਨਿੰਗ ਦੇ ਤਹਿਤ ਦੋ ਬੰਦੇ ਹੋਰ ਨਾਲ ਮਿਲਾਏ ਜਾਂਦੇ ਨੇ। ਇੱਕ ਇਹਦੇ ਸਕੂਲ ਦਾ ਚਪੜਾਸੀ ਹੁੰਦਾ ਭੁਪਿੰਦਰ ਜੈਨ ਦੇ, ਇੱਕ ਸ਼ਖਸ ਹੋਰ ਹੁੰਦਾ। ਇਹ ਚਾਰੋਂ ਜਣੇ ਫਿਰ ਤਿੰਨ ਤਰੀਕ ਨੂੰ ਜਿਹੜਾ ਪ੍ਰਦੀਪ ਹੁੰਦਾ, ਇਹਨੂੰ ਪਤਾ ਹੁੰਦਾ ਵੀ ਜੇ ਮੈਂ ਉਹਦੇ ਫੋਨ ਤੇ ਫੋਨ ਕੀਤਾ ਤੇ ਇਹ ਮੇਰੀ ਕਾਲ ਡਿਟੇਲ ਦੇ ਵਿੱਚ ਆਏਗਾ। ਇਹਨੂੰ ਇਹ ਸੀ ਵੀ ਲੜਕੀ ਦੀ ਕੌਣ ਦੇਖੇਗਾ, ਇਹ ਲੜਕੀ ਨੂੰ ਫੋਨ ਕਰਦਾ। ਉਸ ਤੋਂ ਬਾਅਦ ਗੱਲ ਕੀਤੀ ਜਾਂਦੀ ਹੈ ਰਿਚਾ ਦੇ ਨਾਲ। ਉਹਨੂੰ ਕਿਹਾ ਜਾਂਦਾ ਵੀ ਅੱਜ ਚੰਦਰਮੀ ਰਾਤ ਹੈ, ਜੇ ਅੱਜ ਪੂਜਾ ਕਰਦੇ ਹਾਂ ਤੇ ਤੇਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਜੋ ਤੂੰ ਕਹੇਂਗੀ ਉਹੀ ਕੁਝ ਹੋਏਗਾ। ਉਸੇ ਲਾਲਚ ਦੇ ਵਿੱਚ ਆ ਕੇ ਜਿਹੜੀ ਰਿਚਾ ਸ਼ਰਮਾ ਹੁੰਦੀ ਹੈ, ਉਹ ਆਪਣੀ ਬੇਟੀ ਨੂੰ ਇੱਕ ਘੰਟੇ ਦੇ ਆਉਣ ਦਾ ਕਹਿ ਕੇ ਆਪਣੀ ਗੱਡੀ ਲੈ ਕੇ ਚਲੀ ਜਾਂਦੀ ਹੈ। ਹੁਣ ਜੇ ਉਹਦੀ ਦੱਸੀ ਜਗ੍ਹਾ ਤੇ ਪਹੁੰਚਦੀ ਹੈ, ਉਹ ਸੁੰਨਸਾਨ ਇਲਾਕੇ ਦੇ ਵਿੱਚ ਉੱਥੇ ਬੈਠਾ ਹੁੰਦਾ ਪ੍ਰਦੀਪ। ਪ੍ਰਦੀਪ ਰਿਚਾ ਨੂੰ ਇੱਕ ਰੁੱਖ ਦੇ ਥੱਲੇ ਬਿਠਾਉਂਦਾ ਹੈ। ਉੱਥੇ ਆਪਣਾ ਜਾਦੂ ਜਿਹੜਾ ਉਹ ਸ਼ੁਰੂ ਕੀਤਾ ਜਾਂਦਾ, ਹਵਨ ਵਗੈਰਾ, ਉਹਨੂੰ ਇੱਕ ਥਾਲੀ ਫੜਾਈ ਜਾਂਦੀ ਹੈ ਤੇ ਆਪਣੇ ਜਿਹੜੇ ਨੇ ਮੂੰਹ ਚੋਂ ਅਗੜਮ ਬਗੜਮ ਜੋ ਵੀ ਕੁਝ ਬੋਲਦਾ, ਉਹਨੂੰ ਵੀ ਕਿਹਾ ਜਾਂਦਾ ਬੋਲਣ ਵਾਸਤੇ, ਤੇ ਉਹਨੂੰ ਕਿਹਾ ਜਾਂਦਾ ਵੀ ਅੱਖਾਂ ਬੰਦ ਕਰਕੇ ਤੂੰ ਆ ਜਾਪ ਕਰ। ਉਹ ਅੱਖਾਂ ਬੰਦ ਕਰਕੇ ਪੂਰੀ ਲੀਨ ਹੋ ਕੇ ਜਾਪ ਕਰਦੀ ਹੈ ਵੀ ਮੇਰੀਆਂ ਸਾਰੀਆਂ ਹੁਣ ਮਨੋਕਾਮਨਾ ਇਹ ਹਵਨ ਤੋਂ ਬਾਅਦ ਪੂਰੀਆਂ ਹੋ ਜਾਣੀਆਂ ਨੇ। ਉਸੇ ਸਮੇਂ ਜਿਹੜਾ ਉਹਦੇ ਸਕੂਲ ਦਾ ਚਪੜਾਸੀ ਹੁੰਦਾ, ਉਹ ਆ ਕੇ ਇੱਕ ਪੱਥਰ ਜਿਹੜਾ ਹੁੰਦਾ ਉਹਦੇ ਸਿਰ ਦੇ ਵਿੱਚ ਮਾਰਦਾ। ਉਦੋਂ ਬਾਅਦ ਭੁਪਿੰਦਰ ਜੈਨ ਵੀ ਆਉਂਦਾ ਤੇ ਉਹਦੇ ਸਿਰ ਦੇ ਵਿੱਚ ਇੱਕ ਰੋਡ ਮਾਰੀ ਜਾਂਦੀ ਹੈ, ਲਹੂ ਲਹਾਨ ਹੋ ਜਾਂਦੀ, ਕਹਿ ਲਓ ਵੀ ਉਸੇ ਸਮੇਂ ਉਹਦੀ ਮੌਤ ਹੋ ਜਾਂਦੀ ਹੈ। ਉਹਨੂੰ ਗੱਡੀ ਤੋਂ ਵੀਹ ਕੁ ਮੀਟਰ ਦੂਰ ਸਿੱਟਿਆ ਜਾਂਦਾ ਹੈ। ਫਿਰ ਇਹਨਾਂ ਵੱਲੋਂ ਗੱਡੀ ਪਲਟਾ ਦਿੱਤੀ ਜਾਂਦੀ ਹੈ ਚਾਰਾਂ ਜਣਿਆਂ ਵੱਲੋਂ, ਵੀ ਇਹ ਲੱਗੇ ਵੀ ਐਕਸੀਡੈਂਟ ਹੋਇਆ। ਹੁਣ ਇਹ ਸਾਰਾ ਕੁਝ ਜਿਹੜਾ ਸੀ ਇਹ ਪੁਲਿਸ ਦੇ ਸਾਹਮਣੇ ਆ ਚੁੱਕਿਆ ਸੀ। ਫਿਰ ਪੁਲਿਸ ਭੁਪਿੰਦਰ ਜੈਨ ਨੂੰ ਗ੍ਰਿਫਤਾਰ ਕਰਦੀ ਹੈ, ਫਿਰ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਕਾਂਡ ਹੋਇਆ ਸੀ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਹਨਾਂ ਤੇ ਕੇਸ ਚੱਲਦਾ ਹੈ। ਉਸ ਤੋਂ ਬਾਅਦ ਚਾਰਾਂ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਕੋਰਟ ਵੱਲੋਂ ਵੀ ਜਿੰਨੀ ਉਮਰ ਹੈ ਉਹ ਕੈਦ ਰਹੇਗੀ, ਇਹ ਮਰ ਕੇ ਬਾਹਰ ਆਉਣਗੇ। ਹਰ ਬੰਦਾ ਇਹ ਸਟੋਰੀ ਦੇ ਵਿੱਚ ਲਾਲਚੀ ਸੀ, ਹਰ ਇੱਕ ਦੂਜੇ ਨੂੰ ਦਬਾਉਣਾ ਚਾਹੁੰਦਾ ਸੀ। ਜਿਹੜਾ ਪ੍ਰਦੀਪ ਸੀ ਉਹ ਸਾਰੇ ਪਾਸਿਓਂ ਪੈਸਾ ਸਮੇਟਣਾ ਚਾਹੁੰਦਾ ਸੀ। ਭੁਪਿੰਦਰ ਜੈਨ ਤੀਹ ਲੱਖ ਰੁਪਈਆ ਖਾਣਾ ਚਾਹੁੰਦਾ ਸੀ ਤੇ ਜਿਹੜੀ ਰਿਚਾ ਸੀ ਉਹ ਭੁਪਿੰਦਰ ਜੈਨ ਦਾ ਸਾਰਾ ਬਿਜ਼ਨਸ ਹੀ ਖੋਹਣਾ ਚਾਹੁੰਦੀ ਸੀ। ਸਾਰਾ ਜਿਹੜੇ ਸੀ ਇਹ ਲਾਲਚ ਕਰਕੇ ਰਿਚਾ ਜਿਹੜੀ ਹੈ ਉਹਦੀ ਜ਼ਿੰਦਗੀ ਚਲੀ ਗਈ ਤੇ ਬਾਕੀ ਜਿਹੜੇ ਚਾਰ ਜਣੇ ਨੇ ਉਹ ਜੇਲ੍ਹ ਦੇ ਵਿੱਚ ਸਾਰੀ ਆਉਣ ਵਾਲੀ ਜ਼ਿੰਦਗੀ ਜਿਹੜੀ ਜੇਲ੍ਹ ਦੇ ਵਿੱਚ ਬਤੀਤ ਹੋਏਗੀ। ਇੱਕ ਲੜਕੀ ਜਿਹਦੇ ਪਹਿਲਾਂ ਹੀ ਪਿਓ ਵੱਲੋਂ ਤਲਾਕ ਹੋ ਚੁੱਕਿਆ ਸੀ, ਮਾਂ ਨਾਲੋਂ ਮਾਂ ਨਾਲ ਰਹਿੰਦੀ ਸੀ, ਪਿਓ ਪਹਿਲਾਂ ਹੀ ਵਿਛੜ ਚੁੱਕਿਆ ਸੀ, ਹੁਣ ਮਾਂ ਵੀ ਦੁਨੀਆ ਤੋਂ ਚਲੀ ਗਈ, ਨਾਨਾ ਨਾਨੀ ਇਸ ਟਾਈਮ ਉਹਨੂੰ ਪਾਲਦਾ ਤੇ ਪ੍ਰੀਖਿਤ ਫਿਰ ਇਕੱਲਾ ਰਹਿ ਗਿਆ। ਲਾਲਚ ਦੇ ਵਿੱਚ ਆ ਕੇ ਹੱਸਦੀਆਂ ਵਸਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਸਾਰੇ ਉਜਾੜ ਕੇ ਬਹਿ ਜਾਂਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।